ਅੱਜ ਆਪਾਂ ਆਏ ਹੋਏ ਆ ਜੀ ਮਾਤਾ ਦੇ ਮੰਦਿਰ 'ਚ, ਵੈਸ਼ਨੋ ਮਾਤਾ ਦੇ ਦੁਰਗਾ ਮੰਦਿਰ 'ਚ ਆਏ ਹੋਏ ਆ ਆਪਾਂ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਮੰਦਿਰ ਦੇ। ਬਹੁਤ ਅਦਭੁਤ ਮੰਦਿਰ ਆ ਇਹ, ਨਾਭੇ ਸ਼ਹਿਰ 'ਚ ਆ, ਮੈਸ ਗੇਟ, ਮੈਸ ਗੇਟ ਮੰਦਿਰ ਆ ਇਹ। ਤੁਹਾਨੂੰ ਦਿਖਾ ਕੇ ਲਿਆਨੇ ਆ ਅੰਦਰ ਮੰਦਿਰ ਦੇ। ਤੇ ਗੁਫਾ ਬਣੀ ਹੋਈ ਆ ਮੰਦਿਰ ਦੇ ਅੰਦਰ, ਤੁਹਾਨੂੰ ਕਰਾ ਕੇ ਲਿਆਨੇ ਆ ਦਰਸ਼ਨ। ਦੇਖੋ, ਇਹ ਸਾਰੇ ਦੇਵਤਿਆਂ ਦੀਆਂ ਬਣੀਆਂ ਹੋਈਆਂ ਨੇ ਤਸਵੀਰਾਂ। ਆਹ ਦੇਖੋ, ਇਹ ਸਾਰੇ ਦੇਵੀ ਦੇਵਤਿਆਂ ਦੀਆਂ। ਦੇਖੋ, ਮਾਤਾ ਦੀ ਇਹ ਗੁਫਾ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਇਹਦੇ ਗੁਫਾ ਦੇ, ਮੰਦਿਰ ਦੇ। ਸਾਰਾ ਦਿਖਾਉਂਦੇ ਆ ਮੰਦਿਰ, ਇੱਧਰ ਵੀ ਆ। ਆਜੋ ਹੁਣ ਚੱਲਦੇ ਆ ਆਪਾਂ ਅੰਦਰ ਗੁਫਾ 'ਚ। ਇਹ ਗੁਫਾ ਦੇਖੋ, ਹੁਣ ਆਪਾਂ ਅੰਦਰ ਗੁਫਾ 'ਚ ਲੈ ਕੇ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਅੰਦਰ ਦਰਸ਼ਨ ਗੁਫਾ ਦੇ। ਐਨ ਵਧੀਆ ਪੱਥਰ ਦੀ ਬਣੀ ਹੋਈ ਹੈ ਇਹ ਗੁਫਾ, ਨਾ ਆਰਟੀਫਿਸ਼ਲ ਨਹੀਂ, ਪੱਥਰਾਂ ਦੀ ਬਣੀ ਹੋਈ ਹੈ ਇਹ ਗੁਫਾ ਬਣਾਈ ਹੋਈ ਹੈ ਜਿਹੜੀ। ਚੱਲਦੇ ਹਾਂ ਹੁਣ ਆਪਾਂ ਗੁਫਾ 'ਚ ਮਾਤਾ ਦੇ। ਆਹ ਦੇਖੋ ਗੁਫਾ ਬਣੀ ਹੋਈ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਮੰਦਿਰ ਬਾਰੇ ਨਾ। ਆ ਇੱਧਰ ਇਹ ਮਾਤਾ ਦਾ ਮੰਦਿਰ ਦਰਬਾਰ, ਅੰਦਰ ਹੀ ਲੈ ਕੇ ਚੱਲਦੇ ਹਾਂ। ਆਹ ਗੁਫਾ ਅੰਦਰ ਹੀ ਅੰਦਰ ਬਣਾਈ ਹੋਈ ਆ। ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਚ ਜਾਣਕਾਰੀ ਆ ਗੁਫਾ ਵਾਲੇ ਮੰਦਿਰ ਦੀ। ਆਹ ਲਓ, ਆ ਗਏ ਆਪਾਂ ਅੰਦਰ। ਦੇਖੋ, ਅੰਦਰੇ ਅੰਦਰ ਬਹੁਤ ਲੰਬੀ ਬਣੀ ਹੋਈ ਆ ਗੁਫਾ, ਦੇਖੋ। ਆ ਚੱਲਦੇ ਹਾਂ ਹੁਣ ਆਪਾਂ ਅੰਦਰ ਹੀ ਅੰਦਰ ਗੁਫਾ 'ਚ।
ਇੱਥੇ ਨਾ ਲੋਕਾਂ ਨੂੰ ਪਤਾ ਨਹੀਂ ਹੈਗਾ, ਇਹਦੇ ਕਰਕੇ ਆਣ ਜਾਣ ਨਾ ਹੋਣ ਕਰਕੇ ਨਾ ਖਾਲੀ ਜਿਹਾ ਪਿਆ ਸਾਰਾ। ਇੱਥੇ ਕੋਈ ਅੰਦਰ ਹੈ ਨਹੀਂ ਸਾਫ ਸਫਾਈ ਵਗੈਰਾ ਕੁਛ, ਕਿਉਂਕਿ ਲੋਕ ਆਉਂਦੇ ਨਹੀਂ ਨਾ ਹੈਗੇ, ਪਤਾ ਨਹੀਂ ਹੈਗਾ ਅਸਲ 'ਚ ਨਾ ਇੱਥੇ ਲੋਕਾਂ ਨੂੰ ਪਤਾ ਨਹੀਂ ਹੈਗਾ ਇਹ ਮੰਦਿਰ ਬਾਰੇ। ਬਹੁਤ ਸੋਹਣਾ ਮੰਦਿਰ ਆ ਇਹ, ਬਹੁਤ ਵੱਡਾ ਮੰਦਿਰ ਆ। ਗੁਫਾ ਬਣੀ ਹੋਈ ਆ ਅੰਦਰ, ਅੰਦਰ ਹੀ ਅੰਦਰ। ਹੁਣ ਆਪਾਂ ਗੁਫਾ ਦੇ ਦੂਜੀ ਸਾਈਡ ਜਾਵਾਂਗੇ। ਆ ਦੇਖੋ ਅੰਦਰ, ਗੁਫਾ ਦੇ ਅੰਦਰ ਨੀਚੇ ਬੇਸਮੈਂਟ 'ਚ ਗੁਫਾ ਬਣਾ ਕੇ ਫਿਰ ਦੇਖੋ ਅੰਦਰ ਬਣਾਏ ਹੋਏ ਨੇ ਮਾਤਾ ਦੇ ਸਥਾਨ। ਆ ਦੇਖੋ ਅੰਦਰ ਹੀ ਅੰਦਰ ਕਾਫੀ ਲੰਬੀ ਗੁਫਾ ਇਹ। ਆ ਦੇਖੋ ਨੀਚੇ ਨੂੰ ਹੋ ਕੇ ਅੰਦਰ ਵੀ ਜਾਂਦੀ ਹੈ ਇਹ, ਫਿਰ ਅੱਗੇ ਬਸ ਪਿੱਛੇ ਹੋ ਕੇ ਦੇਖੀਏ। ਇੱਥੇ ਹੁਣ ਬੈਠ ਕੇ ਜਾਣਾ ਪੈਂਦਾ ਨੀਚੇ ਨੀਚੇ। ਨੀਚੇ ਨੀਚੇ ਆਪਾਂ ਫੇਰ ਉਤਰੇ, ਆਪਾਂ ਆ ਗਏ ਬਾਹਰ। ਇਹ ਰਾਹ ਹੁੰਦਾ ਬਾਹਰ। ਦੇਖੋ, ਇੱਧਰ ਦੀ ਆ ਗਏ ਆਪਾਂ ਬਾਹਰ। ਇੱਕ ਆਹ ਰਾਹ ਦੇਖੋ, ਬਾਹਰ ਆਉਣ ਦਾ ਦੋ ਰਾਹ ਨੇ। ਆਪਾਂ ਇੱਧਰ ਦੀ ਆਏ ਆ, ਇੱਕ ਆਹ ਰਾਹ। ਬਹੁਤ ਸੋਹਣਾ ਬਣਿਆ ਹੋਇਆ, ਪਰ ਨਾ ਆਉਣ ਕਾਰਨ ਹੀ ਇੱਥੇ ਇਹੋ ਜਿਹੇ ਹਾਲਾਤ ਨੇ। ਦੇਖੋ, ਆਹ ਦੂਜਾ ਪਾਸਾ ਗੁਫਾ ਦਾ। ਹੁਣ ਆਪਾਂ ਫੇਰ ਚੱਲਦੇ ਹਾਂ ਅੰਦਰ, ਦੇਖਦੇ ਹਾਂ ਹੋਰ ਕੋਈ ਰਾਹ ਹੈਗਾ ਇਹਦਾ ਮੰਦਿਰ ਦਾ। ਰਾਹ ਤਾਂ ਬਹੁਤ ਨੇ ਅੰਦਰ ਬਣੇ ਹੋਏ, ਪਰ ਅੰਦਰ ਲਾਈਟਿੰਗ ਲੂਟਿੰਗ ਜੀ ਨਹੀਂ ਨਾ ਹੈਗੀ, ਕਿਉਂਕਿ ਨਾ ਲੋਕਾਂ ਨੂੰ ਪਤਾ ਇਹ ਮੰਦਿਰ ਬਾਰੇ ਇੰਨਾ ਖਾਸ ਜ਼ਿਆਦਾ। ਇਸ ਕਾਰਨ ਇੱਥੇ ਆਵਾਜਾਈ ਨਹੀਂ ਹੈਗੀ, ਲੋਕ ਆਉਂਦੇ ਨਹੀਂ ਹੈਗੇ। ਕੰਮ ਥੋੜ੍ਹਾ ਜਿਹਾ ਕੁ। ਆਹ ਦੇਖੋ, ਇਹ ਸਾਰਾ ਅਸਲੀ ਐਨ ਪੱਥਰਾਂ ਦੀ ਬਣਾਈ ਹੋਈ ਆ ਪੱਕੀ ਇਹ। ਹੁਣ ਆਪਾਂ ਜਾਂਦੇ ਆ ਬਾਹਰ ਗੁਫਾ ਤੋਂ, ਮੰਦਿਰ ਚੋਂ। ਤੁਹਾਨੂੰ ਦਰਸ਼ਨ ਕਰੇ ਸੀਗੇ ਮੰਦਿਰ ਦੇ।
ਅੰਦਰ ਦਰਸ਼ਨ। ਕਿੰਨਾ ਦੇਖੋ, ਕਰੋੜਾਂ ਰੁਪਇਆ ਲਾ ਕੇ ਇਹ ਬਣਾਈ ਗਈ ਆ ਗੁਫਾ ਅੰਦਰ। ਇੰਨਾ ਇੱਥੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਉਰੇ ਮੰਦਰ ਆ ਗੁਫਾ ਵਾਲਾ। ਬਾਹਰ ਆ ਚੁੱਕੇ ਆ ਆਪਾਂ ਗੁਫਾ ਚੋਂ। ਰਾਹ ਅੰਦਰ ਜਾਣ ਵਾਲਾ, ਹੁਣ ਆਪਾਂ ਇੱਥੋਂ ਬਾਹਰੋਂ ਆਏ ਆ। ਦੇਖੋ ਫਿਰ ਹੁਣ ਤੁਹਾਨੂੰ ਅੱਜ ਦਰਸ਼ਨ ਕਰਾਏ ਗੁਫਾ ਵਾਲੇ ਮੰਦਰ ਦੇ, ਮਹਿਸ ਗੇਟ ਨਾਭੇ ਸ਼ਹਿਰ ਦੇ ਵਿੱਚ। ਆ ਦੂਜੀ ਸਾਈਡ ਸੀਗੀ ਜਿੱਥੋਂ ਆਪਾਂ ਵਾਪਸ ਹੋ ਕੇ ਗਏ ਆ। ਆ ਇਹਦਾ ਦੂਜਾ ਸਿਰਾ ਗੁਫਾ ਦਾ। ਕਾਫੀ ਵੱਡਾ ਮੰਦਰ ਆ, ਬਾਹਰ ਵੀ ਆ, ਦੂਜੀ ਸਾਈਡ ਵੀ ਆ ਮੰਦਰ, ਉਧਰ ਵੀ ਆ। ਦੇਖੋ ਉੱਥੇ ਹਵਨ ਚੱਲ ਰਿਹਾ, ਤੁਹਾਨੂੰ ਉਧਰ ਵੀ ਲੈ ਕੇ ਚੱਲਦੇ ਆ। ਇਹ ਇੱਧਰ ਦੂਜਾ ਮੰਦਰ ਆ ਜੀ ਗੁਫਾ ਵਾਲੇ ਮੰਦਰ ਦਾ, ਇਹ ਦੂਜਾ ਪੋਰਸ਼ਨ ਆ। ਦੇਖੋ ਇੱਧਰ ਭਗਵਾਨ ਸ਼ਿਵ ਦਾ ਮੰਦਰ ਆ। ਭਗਵਾਨ ਸ਼ਿਵ ਦੇ ਮੰਦਰ ਦੇ ਵੀ ਦਰਸ਼ਨ ਕਰਾਉਣੇ ਆ ਅੰਦਰ। ਇੱਧਰ ਭੋਲੇ ਸ਼ੰਕਰ ਜੀ ਦਾ ਮੰਦਰ ਆ ਇੱਥੇ ਗੁਫਾ ਵਾਲੇ ਮੰਦਰ ਦੇ ਨਾਲ। ਕਰੋ ਦਰਸ਼ਨ ਮਾਤਾ ਰਾਣੀ ਦੇ। ਬਹੁਤ ਵੱਡਾ ਮੰਦਰ ਆ ਇਹ। ਪਤਾ ਲੋਕਾਂ ਨੂੰ ਵੀ ਇੰਨਾ ਆਮ ਖਾਸ ਲੋਕਾਂ ਨੂੰ ਨਹੀਂ ਪਤਾ, ਜ਼ਿਆਦਾ ਨਹੀਂ ਪਤਾ ਹੈਗਾ। ਤੇ ਜਿਹੜੇ ਲੋਕ ਆਉਂਦੇ ਜਾਂਦੇ ਨੇ ਤਾਂ ਠੀਕ ਆ ਪਤਾ ਉਹਨਾਂ ਨੂੰ, ਪਰ ਆਮ ਪਬਲਿਕ ਨੂੰ ਨਹੀਂ ਇਸ ਮੰਦਰ ਬਾਰੇ 'ਚ ਇੰਨਾ ਗਿਆਨ ਪਤਾ ਲੋਕਾਂ ਨੂੰ। ਦੇਖੋ, ਆਪਾਂ ਵੀ ਅੱਜ ਪਹਿਲੀ ਵਾਰੀ ਆਏ ਆ ਇਸ ਮੰਦਰ 'ਚ। ਭਗਵਾਨ ਸ਼ਿਵ ਜੀ, ਰਾਮਚੰਦਰ ਜੀ।
ਭਗਵਾਨ ਰਾਮ, ਲక్ష్ਮਣ, ਮਾਤਾ ਸੀਤਾ ਤੇ ਇੱਧਰ ਕ੍ਰਿਸ਼ਨ ਭਗਵਾਨ ਜੀ, ਦਰਸ਼ਨ ਕਰੋ। ਕਾਫੀ ਵੱਡਾ ਮੰਦਿਰ ਆ ਇਹ, ਮਹਿਸ ਗੇਟ ਆ। ਪਰ ਇਹਦੇ ਬਾਰੇ ਚ ਲੋਕਾਂ ਨੂੰ ਇੰਨਾ ਪਤਾ ਨਹੀਂ, ਆਪਾਂ ਵੀ ਅੱਜ ਆਏ ਆ, ਤੁਹਾਨੂੰ ਦੱਸਿਆ ਜਿੱਦਾਂ। ਮੰਦਿਰ ਬਹੁਤ ਵੱਡਾ ਤੇ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ। ਇਹ ਅੰਦਰ ਭੋਲੇ ਸ਼ੰਕਰ ਜੀ ਦਾ ਬਣਿਆ ਹੋਇਆ।